ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਸਰੋਤਿਓ, ਪਿਆਰੇ ਦਰਸ਼ਕੋ, ਆਪ ਸਮੂਹ ਦਾ ਅਤੀ ਨਿਮਰਤਾ ਸਹਿਤ ਧੰਨਵਾਦ ਹੈ ਜੋ ਆਪ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਵਿਚਾਰਧਾਰਾ ਨੂੰ ਸਮਝਣ ਵਿੱਚ ਯੋਗਦਾਨ ਪਾ ਰਹੇ ਹੋ। ਅੱਜ ਜੇ ਕਿਸੇ ਸਿਆਣੇ ਬੰਦੇ ਨਾਲ ਗੱਲ ਕੀਤੀ ਜਾਵੇ ਕਿ ਸਿੱਖ ਦਾ ਗੁਰੂ ਕੇਵਲ ਤੇ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ। ਦਸਵੇਂ ਪਾਤਸ਼ਾਹ ਨੇ ਗੁਰਿਆਈ ਦਮਦਮੀ ਬੀੜ ਨੂੰ ਦੇ ਕੇ ਮੱਥਾ ਟੇਕਿਆ ਸੀ, ਜਿਸ ਨੂੰ ਆਪਾਂ ਹੁਣ ਗੁਰੂ ਗ੍ਰੰਥ ਸਾਹਿਬ ਕਹਿੰਦੇ ਹਾਂ। ਤੇ ਜੇ ਆਪਣਾ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ ਤਾਂ ਫਿਰ ਸਿੱਖ ਦਾ ਜਿਹੜਾ ਉਪਦੇਸ਼ ਹੈ, ਸਿੱਖ ਨੂੰ ਜਿਹੜਾ ਉਪਦੇਸ਼ ਮਿਲਦਾ ਹੈ, ਉਹ ਤਾਂ ਗੁਰੂ ਤੋਂ ਮਿਲਣਾ ਤੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ। ਤਾਂ ਇਸ ਗੱਲ ਨੂੰ ਧਿਆਨ ਵਿੱਚ ਰੱਖੀਏ ਤਾਂ ਸਿੱਖਾਂ ਨੂੰ ਜੋ ਨਿਤਨੇਮ ਪੜ੍ਹਾਇਆ ਜਾ ਰਿਹਾ ਹੈ ਸ਼੍ਰੋਮਣੀ ਕਮੇਟੀ ਵੱਲੋਂ, ਸਿਆਣੇ ਬੰਦੇ ਕਹਿੰਦੇ ਹਨ ਫਿਰ ਇਸ ਵਿੱਚ ਇਹ ਰਚਨਾਵਾਂ ਜਿਹੜੀਆਂ ਹੋਰ ਗੁਰੂ ਗ੍ਰੰਥ ਸਾਹਿਬ ਤੋਂ ਬਾਹਰ ਦੀਆਂ, ਇਹ ਕਿਉਂ ਫੇਰ ਪੜ੍ਹਦੇ ਹਾਂ? ਤੇ ਜੇ ਇਹ ਨਹੀਂ ਪੜ੍ਹਨੀਆਂ ਤਾਂ ਨਿਤਨੇਮ ਸ੍ਰੀ ਗੁਰੂ ਗ੍ਰੰਥ ਸਾਹਿਬ ਵਾਲਾ ਜੇ ਕਰਨਾ ਹੈ ਤਾਂ ਉਹ ਕਿਹੜਾ ਹੈ, ਕਿੱਥੇ ਹੈ? ਤੋ ਬੜੇ ਹੈਰਾਨ ਹੋ ਕੇ ਸੱਜਣ ਕਹਿੰਦੇ ਹਨ, ਸਿਆਣੇ ਹੈ, ਸਿੱਖ ਦਾ ਨਿਤਨੇਮ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਾਹਰ ਨਹੀਂ ਹੋ ਸਕਦਾ। ਇਹ ਫਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕਿੱਥੇ ਹੈ ਅਤੇ ਕਿਉਂ ਇਸ ਨੂੰ ਨਿਤਨੇਮ ਕਿਹਾ ਜਾਂਦਾ ਹੈ? ਸੋ ਉਹ ਆਪਾਂ ਸਮਝਦੇ ਹਾਂ ਅੱਜ ਕਿ ਸਿੱਖ ਦਾ ਜੋ ਨਿਤਨੇਮ ਗੁਰੂ ਪਾਤਸ਼ਾਹ ਵੱਲੋਂ ਬਣਾਇਆ ਗਿਆ ਸੀ, ਉਹ ਕਿੱਥੇ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਅਤੇ ਉਹ ਨਿਤਨੇਮ ਕਿਉਂ ਹੈ? ਬਹੁਤ ਸਾਰੇ ਸੱਜਣ ਸਵਾਲ ਕਰਦੇ ਹਨ ਵੀ ਜੇ ਗੁਰੂ ਗ੍ਰੰਥ ਸਾਹਿਬ ਨਿਤਨੇਮ ਤੁਸੀਂ ਕਹਿੰਦੇ ਹੋ ਤਾਂ ਉਹ ਕਿੱਥੇ ਹੈ ਤੇ ਕਿਉਂ ਹੈ ਨਿਤਨੇਮ, ਕਿੱਥੇ ਲਿਖਿਆ ਹੋਇਆ ਵੀ ਉਹ ਨਿਤਨੇਮ ਹੈ? ਤਾਂ ਆਪਾਂ ਇਸ ਗੱਲ ਨੂੰ ਸਮਝਣ ਦਾ ਯਤਨ ਕਰਾਂਗੇ।
ਸਵਾਲ ਜਵਾਬ ਦੇ ਰੂਪ ਵਿੱਚ ਆਪਾਂ ਇਹ ਟੌਪਿਕ ਤਿਆਰ ਕੀਤਾ ਹੈ, ਨਿਤਨੇਮ। ਤੋ ਪ੍ਰਸ਼ਨ ਹੈ ਪਹਿਲਾ, ਗੁਰੂ ਬਖਸ਼ਿਆ ਨਿਤਨੇਮ ਫਿਰ ਕਿੱਥੇ ਹੈ? ਗੁਰੂ ਬਖਸ਼ਿਆ ਤੋਂ ਭਾਵ ਉਹ ਨਿਤਨੇਮ ਜਿਹੜਾ ਗੁਰੂ ਪਾਤਸ਼ਾਹ ਨੇ ਆਪ ਆਪ ਤਿਆਰ ਕੀਤਾ, ਆਪ ਤਿਆਰ ਕਰਕੇ ਸਿੱਖਾਂ ਨੂੰ ਬਖਸ਼ਿਆ, ਉਹ ਕਿੱਥੇ ਹੈ? ਉਹ ਗੁਟਕਿਆਂ ਵਿੱਚ ਹੈ ਜਾਂ ਪੰਜ ਗ੍ਰੰਥੀਆਂ ਵਿੱਚ ਹੈ, ਦਸ ਗ੍ਰੰਥੀਆਂ ਵਿੱਚ ਹੈ, ਉਹ ਕਿੱਥੇ ਹੈ? ਪਿਆਰੇ, ਉਹ ਨਿਤਨੇਮ ਤੁਹਾਨੂੰ ਬਾਹਰ ਕਿਤੇੋਂ ਨਹੀਂ ਮਿਲੇਗਾ। ਜਿੰਨੇ ਮਰਜ਼ੀ ਤੁਸੀਂ ਗੁਟਕੇ ਪੜ੍ਹ ਲਓ, ਕਿਸੇ ਵੀ ਡੇਰੇ ਦਾ ਕੋਈ ਗੁਟਕਾ ਪੜ੍ਹ ਲਓ ਨਿਤਨੇਮ ਵਾਲਾ, ਗੁਰੂ ਗ੍ਰੰਥ ਸਾਹਿਬ ਵਾਲਾ ਨਿਤਨੇਮ ਨਹੀਂ ਮਿਲੇਗਾ, ਗੁਰੂ ਬਖਸ਼ਿਆ ਨਿਤਨੇਮ ਨਹੀਂ ਮਿਲੇਗਾ। ਇਹ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੀ ਹੈ। ਸੋ ਕਿੱਥੇ ਨਿਤਨੇਮ ਨਿਤਨੇਮ ਹੈ ਫਿਰ? ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਅੰਦਰ ਇਹ ਨਿਤਨੇਮ ਦਰਜ ਹੈ, ਜਿਹੜਾ ਗੁਰੂ ਬਖਸ਼ਿਆ ਨਿਤਨੇਮ ਹੈ। ਜਿਹੜਾ ਆਮ ਨਿਤਨੇਮ ਰੋਜ਼ਾਨਾ ਲੋਕ ਕਰਦੇ ਹਨ, ਉਹ ਗੁਰੂ ਬਖਸ਼ਿਆ ਨਿਤਨੇਮ ਨਹੀਂ ਹੈ। ਉਹ ਗੁਰੂ ਬਖਸ਼ੇ ਨਿਤਨੇਮ ਨੂੰ ਵਿਗਾੜ ਕੇ ਸ਼੍ਰੋਮਣੀ ਕਮੇਟੀ ਵੱਲੋਂ ਤਿਆਰ ਕੀਤਾ ਹੋਇਆ, ਇੱਕ ਸਾਜ਼ਿਸ਼ ਅਧੀਨ ਬਣਾਇਆ ਗਿਆ, ਸਿੱਖਾਂ ਵਿੱਚ ਫੁੱਟ ਪਾਉਣ ਵਾਸਤੇ ਬਣਾਇਆ ਗਿਆ ਉਹ ਨਿਤਨੇਮ ਹੈ ਜਿਹੜਾ ਕੀਤਾ ਜਾ ਰਿਹਾ। ਕਿਉਂਕਿ ਗੁਰੂ ਗ੍ਰੰਥ ਸਾਹਿਬ ਤੋਂ ਬਾਹਰ ਦੀਆਂ ਰਚਨਾਵਾਂ ਜਿਨ੍ਹਾਂ ਨੂੰ ਕੋਈ ਮਾਨਤਾ ਨਹੀਂ ਸੀ, ਉਹ ਪਾਈਆਂ ਗਈਆਂ। ਅਗਲਾ ਪ੍ਰਸ਼ਨ ਹੈ, ਇਹ ਨਿਤਨੇਮ ਕਦੋਂ ਬਣਨਾ ਸ਼ੁਰੂ ਹੋਇਆ ਸੀ? ਜਿਹੜਾ ਗੁਰੂ ਬਖਸ਼ਿਆ ਨਿਤਨੇਮ ਹੈ, ਕਦੋਂ ਬਣਨਾ ਸ਼ੁਰੂ ਹੋਇਆ ਸੀ? ਤੋ ਕੁਦਰਤੀ ਹੈ ਕਿ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਸਿੱਖੀ ਦੀ ਨੀਂਹ ਰੱਖੀ ਹੈ, ਸਿੱਖ ਧਰਮ ਦੀ ਨੀਂਹ ਰੱਖੀ ਹੈ, ਤੇ ਜ਼ਰੂਰੀ ਹੈ ਕਿ ਉਸ ਸਮੇਂ ਤੋਂ ਹੀ ਇਹ ਬਣਨਾ ਜਿਹੜਾ ਇਹ ਸ਼ੁਰੂ ਹੁੰਦਾ ਹੈ। ਉੱਥੋਂ ਹੀ ਇਹ ਬਣਨਾ ਸ਼ੁਰੂ ਹੋਇਆ। ਧੰਨ ਗੁਰੂ ਨਾਨਕ ਪਾਤਸ਼ਾਹ ਦੇ ਸਮੇਂ ਤੋਂ ਹੀ ਇਹ ਗੁਰੂ ਬਖਸ਼ਿਆ ਨਿਤਨੇਮ ਜਿਹੜਾ ਇਹਦੀ ਸ਼ੁਰੂਆਤ ਹੋ ਗਈ ਸੀ। ਤੋ ਇਹਦਾ ਸਰੂਪ ਕੀ ਸੀ ਉਸ ਵੇਲੇ ਜੋ ਧੰਨ ਗੁਰੂ ਨਾਨਕ ਪਾਤਸ਼ਾਹ ਨਿਤਨੇਮ ਬਣਾਇਆ ਸੀ, ਇਹਦਾ ਸਰੂਪ ਕੀ ਸੀ? ਇਹਦਾ ਸਰੂਪ ਸਾਨੂੰ ਜਿਹੜਾ ਉਹ ਭਾਈ ਗੁਰਦਾਸ ਦੀਆਂ ਵਾਰਾਂ ਵਿੱਚ ਮਿਲਦਾ ਹੈ। ਤੋ ਅਗਲਾ ਪ੍ਰਸ਼ਨ ਹੈ, ਇਸ ਦਾ ਕੋਈ ਪ੍ਰਤੱਖ ਪ੍ਰਮਾਣ ਹੈ ਕਿ ਗੁਰੂ ਨਾਨਕ ਪਾਤਸ਼ਾਹ ਵੱਲੋਂ ਹੀ, ਧੰਨ ਗੁਰੂ ਨਾਨਕ ਪਾਤਸ਼ਾਹ ਵੱਲੋਂ ਹੀ ਇਹ ਨਿਤਨੇਮ ਦੀ ਸ਼ੁਰੂਆਤ ਹੋਈ ਸੀ? ਇਹਦਾ ਕੋਈ ਪ੍ਰਮਾਣ ਹੈ? ਤੋ ਸਿਆਣੇ ਪੁੱਛਦੇ ਨੇ, ਕੀ ਪ੍ਰਮਾਣ ਹੈ ਇਸ ਦਾ? ਆਓ ਇਸ ਦਾ ਪ੍ਰਮਾਣ ਆਪਾਂ ਭਾਈ ਗੁਰਦਾਸ ਜੀ ਦੀਆਂ ਵਾਰਾਂ ਵਿੱਚੋਂ ਲੱਭਦੇ ਹਾਂ। ਸੋ ਭਾਈ ਗੁਰਦਾਸ ਦੀਆਂ ਵਾਰਾਂ ਵਿੱਚ ਇਹ ਪ੍ਰਮਾਣ ਜਿਹੜੇ ਉਹ ਮੌਜੂਦ ਹਨ। ਪਹਿਲਾ ਪ੍ਰਮਾਣ ਜਿਹੜਾ ਹੈ ਉਹ ਹੈ ਜਦੋਂ ਸਤਿਗੁਰੂ ਨਾਨਕ ਪਾਤਸ਼ਾਹ ਪ੍ਰਚਾਰਕ ਦੌਰਿਆਂ ਉੱਪਰ ਜਾਂਦੇ ਆ ਤਾਂ ਉਸ ਵੇਲੇ ਉੱਥੋਂ ਵਾਪਸ ਕਰਤਾਰਪੁਰ ਨੂੰ ਆਉਂਦੇ ਹਨ। ਕਰਤਾਰਪੁਰ ਪਹਿਲੀ ਉਦਾਸੀ ਤੋਂ ਬਾਅਦ ਉਹਨਾਂ ਨੇ, ਪਹਿਲੇ ਟੂਰ ਤੋਂ ਬਾਅਦ ਉਹਨਾਂ ਨੇ ਕਰਤਾਰਪੁਰ ਵਸਾਇਆ ਸੀ ਤੇ ਇੱਥੋਂ ਹੀ ਫਿਰ ਕਰਤਾਰਪੁਰ ਤੋਂ ਹੀ ਅਗਾਂਹ ਜਿਹੜੇ ਉਹਨਾਂ ਨੇ ਟੂਰ ਕੀਤੇ ਆ, ਉਹ ਇੱਥੋਂ ਹੀ ਕਰਤਾਰਪੁਰੋਂ ਜਾਂਦੇ ਰਹੇ ਆ। ਤੇ ਫਿਰ ਅਖੀਰ ਵਿੱਚ ਆ ਕੇ ਸਤਿਗੁਰੂ ਨਾਨਕ ਪਾਤਸ਼ਾਹ ਦੇ ਬਾਰੇ ਭਾਈ ਗੁਰਦਾਸ ਜੀ ਕੀ ਲਿਖਦੇ ਫਿਰ, ਬਾਬਾ ਆਇਆ ਕਰਤਾਰਪੁਰ ਭੇਖ ਉਦਾਸੀ ਸਗਲ ਉਤਾਰਾ। ਉਦਾਸੀ ਬਾਣਾ ਜਿਹੜਾ ਪਾਇਆ ਹੋਇਆ ਸੀ ਦੂਰ ਨੇੜੇ ਪ੍ਰਚਾਰ ਕਰਨ ਲਈ, ਸਫਰ ਸਫਰਾਂ ਸਫਰ ਵਿੱਚ ਜਿਹੜਾ ਬਹੁਤਾ ਖਰਾਬ ਨਾ ਹੋਵੇ, ਤੇ ਉਹ ਆ ਕੇ ਉਤਾਰ ਦਿੱਤਾ। ਪਹਿਰ ਸੰਸਾਰੀ ਕੱਪੜੇ ਮੰਜੀ ਬੈਠ ਕੀਆ ਅਵਤਾਰਾ। ਤੇ ਉਹਨਾਂ ਨੇ ਸੰਸਾਰੀ ਕੱਪੜੇ, ਆਮ ਜੋ ਕੱਪੜੇ ਘਰਾਂ ਵਿੱਚ ਪਾਈਦੇ ਆ, ਉਦਾਸੀ ਬਾਣਾ ਤਿਆਗ ਕੇ ਉਹਨਾਂ ਨੇ ਆਮ ਕੱਪੜੇ ਪਹਿਨੇ ਤੇ ਮੰਜੀ ਬੈਠ ਕੇ ਅਵਤਾਰਾ, ਗੁਰਿਆਈ ਜਿਹੜੀ ਆ ਉਹ ਉਹਨਾਂ ਨੇ ਫਿਰ ਮੰਜੀ ਬੈਠ ਭਾਵ ਉੱਥੇ ਧਰਮਸ਼ਾਲਾ ਬਣਾ ਕੇ ਉਹ ਤੋਂ ਫਿਰ ਗੁਰਿਆਈ ਦਾ ਸੰਦੇਸ਼ ਜਿਹੜਾ ਦੇਣਾ ਸ਼ੁਰੂ ਕੀਤਾ, ਸਤਨਾਮ ਦਾ ਉਪਦੇਸ਼ ਦੇਣਾ ਸ਼ੁਰੂ ਕੀਤਾ। ਉਲਟੀ ਗੰਗ ਬਹਾਈਓਨ ਗੁਰੂ ਅੰਗਦ ਸਿਰ ਉੱਪਰ ਧਾਰਾ। ਤੇ ਭਾਈ ਗੁਰਦਾਸ ਜੀ ਕਹਿੰਦੇ ਉਹਨਾਂ ਨੇ ਤੇ ਇਹ ਉਲਟੀ ਗੰਗਾ ਬਹਾ ਦਿੱਤੀ ਕਿ ਗੁਰੂ ਅੰਗਦ ਪਾਤਸ਼ਾਹ ਜਿਹੜਾ ਸੀ, ਗੁਰੂ ਅੰਗਦ ਨੂੰ ਉਹਨਾਂ ਨੇ ਮਾਣ ਬਖਸ਼ਿਆ, ਆਪਣੇ ਪੁੱਤਰਾਂ ਨੂੰ ਛੱਡ ਕੇ ਇਹ ਉਲਟੀ ਗੰਗਾ ਬਹਾ ਦਿੱਤੀ। ਪੁੱਤਰੀ ਕੌਲ ਨਾ ਪਾਲਿਓ, ਉਲਟੀ ਗੰਗਾ ਕਿਉਂ ਵਹਾਈ? ਇਹ ਭਾਈ ਗੁਰਦਾਸ ਜੀ ਲਿਖਦੇ ਆ, ਪੁੱਤਰੀ ਕੌਲ ਨਾ ਪਾਲਿਆ, ਪੁੱਤਰਾਂ ਨੇ ਬਚਨ ਨਹੀਂ ਮੰਨਿਆ, ਮਨ ਖੋਟੇ ਆਕੀ ਨਸਿਆਰਾ। ਉਹਨਾਂ ਦੇ ਮਨ ਜਿਹੜੇ ਸਨ ਉਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਜਿਹੜੇ ਉਪਦੇਸ਼ ਸਨ ਉਹਨਾਂ ਨੂੰ ਪਾਲ ਨਹੀਂ ਸਕੇ, ਬਚਨ ਮੰਨ ਨਹੀਂ ਸਕੇ। ਬਾਣੀ ਮੁਖੋਂ ਉਚਾਰੀਐ ਹੋਏ ਰੁਸ਼ਨਾਈ ਮਿਟੇ ਅੰਧਾਰਾ, ਗਿਆਨ ਗੋਸ਼ਟ ਚਰਚਾ ਸਦਾ ਅਨਹਦ ਸ਼ਬਦ ਉੱਠੇ ਧੁਨਕਾਰਾ। ਇਸ ਤਰ੍ਹਾਂ ਉੱਥੇ ਗਿਆਨ ਦੀ ਗੋਸ਼ਟੀ ਹੁੰਦੀ ਸੀ, ਗਿਆਨ ਦੀ ਚਰਚਾ ਹੁੰਦੀ ਸੀ, ਸੰਵਾਦ ਹੁੰਦਾ ਸੀ, ਸ਼ਬਦ ਦੀ ਧੁਨੀ ਉੱਠਦੀ ਸੀ। ਤੇ ਜਿਹੜੀ ਗੱਲ ਹੁਣ ਆਪਾਂ ਦੇਖਣੀ ਹੈ ਇਸ ਪੌੜੀ ਵਿੱਚ, ਇਹ ਵਾਰ ਪਹਿਲੀ ਹੈ, ਪੌੜੀ ਨੰਬਰ ਅਠੱਤੀ ਹੈ। ਇਹਦੇ ਵਿੱਚ ਲਿਖਿਆ, ਸੋ ਦਰ ਆਰਤੀ ਗਾਵੀਐ ਅੰਮ੍ਰਿਤ ਵੇਲੇ ਜਾਪ ਉਚਾਰਾ।
ਤੇ ਵਾਰਾਂ ਕਿਉਂਕਿ ਇਹ ਬਾਣੀ ਨਹੀਂ, ਇਹ ਗੁਰੂ ਗ੍ਰੰਥ ਸਾਹਿਬ ਤੋਂ ਬਾਹਰ ਹੈ, ਇਸ ਨੂੰ ਬਾਣੀ ਦਾ ਦਰਜਾ ਨਹੀਂ ਹੈ। ਬਾਣੀ ਦਾ ਦਰਜਾ ਕੇਵਲ ਗੁਰੂ ਗ੍ਰੰਥ ਸਾਹਿਬ ਵਿੱਚ ਆਈਆਂ ਰਚਨਾਵਾਂ ਨੂੰ ਹੀ ਹੈ। ਇਸ ਤੋਂ ਬਾਹਰ ਕਿਸੇ ਵੀ ਰਚਨਾ ਨੂੰ, ਭਾਵੇਂ ਕਿੰਨੀ ਵੀ ਮਹਾਨ ਹੋਵੇ, ਬਾਣੀ ਦਾ ਦਰਜਾ ਨਹੀਂ, ਗੁਰੂ ਕ੍ਰਿਤ ਬਾਣੀ ਨਹੀਂ, ਜਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਬਰਾਬਰ ਉਸ ਨੂੰ ਕੋਈ ਦਰਜਾ ਨਹੀਂ ਹੈ। ਤੇ ਇਸ ਕਰਕੇ ਸਪੈਲਿੰਗ ਮਿਸਟੇਕਸ ਕਿਤੇ ਕਿਤੇ ਇਹਦੇ ਵਿੱਚ ਨਜ਼ਰ ਆਉਂਦੀਆਂ, ਜਿੱਦਾਂ ਸੋਧ ਦਾ ਰਾਰੇ ਨੂੰ ਔਂਕੜ ਪਾ ਕੇ ਲਿਖਿਆ ਹੋਇਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਤੋ ਇੱਥੋਂ ਅਸੀਂ ਇਹ ਦੇਖਣਾ ਕਿ ਸੋਦਰ ਆਰਤੀ ਗਾਵੀਐ ਅੰਮ੍ਰਿਤ ਵੇਲੇ ਜਾਪ ਉਚਾਰਾ। ਇਹ ਪ੍ਰਮਾਣ ਹੈ ਕਿ ਅੰਮ੍ਰਿਤ ਵੇਲੇ ਤੜਕਸਾਰ ਨੂੰ ਜਾਪ, ਜਾਪ ਦਾ ਮਤਲਬ ਹੈ ਜਪਜੀ ਦੀ ਬਾਣੀ, ਇਹਦਾ ਉਚਾਰਨ ਹੁੰਦਾ ਸੀ ਤੇ ਸੋਦਰ ਦਾ ਪਾਠ ਵੀ ਕੀਤਾ ਜਾਂਦਾ ਸੀ। ਆਰਤੀ ਜਿਹੜੀ ਧਨਾਸ਼ਰੀ ਰਾਗ ਦੇ ਵਿੱਚ ਹੈ, ਧਨਾਸ਼ਰੀ ਮਹਲਾ ਪਹਿਲਾ, ਇੱਕੋ ਸ਼ਬਦ ਆਰਤੀ ਵਾਲਾ, ਤੇ ਉਸ ਨੂੰ ਵੀ ਸਮਝਿਆ ਜਾਂਦਾ ਸੀ, ਵਿਚਾਰਿਆ ਜਾਂਦਾ ਸੀ। ਗੁਰਮੁਖ ਭਾਰ ਅਥਰਬਣ ਤਾਰਾ। ਸਪੈਲਿੰਗ ਮਿਸਟੇਕ ਜ਼ਰੂਰ ਹਨ ਇੱਥੇ, ਕਿਉਂਕਿ ਵੱਖ-ਵੱਖ ਇਹ ਪੀ ਡੀ ਐਫ ਮਿਲਦੇ ਆ ਭਾਈ ਗੁਰਦਾਸ ਦੀਆਂ ਵਾਰਾਂ ਦੇ ਆਨਲਾਈਨ, ਤੇ ਇਹ ਕਿਤੇ ਕਿਤੇ ਸਪੈਲਿੰਗ ਮਿਸਟੇਕ ਇੱਥੇ ਹੈਗੀਆਂ। ਦੂਜਾ ਪ੍ਰਮਾਣ ਜਿਹੜਾ ਹੈ ਭਾਈ ਗੁਰਦਾਸ ਜੀ ਨੇ ਦਿੱਤਾ, ਇਹ ਤਾਂ ਹੋ ਗਿਆ ਵੀ ਸਵੇਰੇ ਵੇਲੇ ਜਪਜੀ ਪੜ੍ਹਦੇ ਸਨ ਤੇ ਸੋਦਰ ਦਾ ਪਾਠ ਵੀ ਕਰਦੇ ਸਨ। ਹੁਣ ਭਾਈ ਗੁਰਦਾਸ ਜੀ ਨੇ ਵਾਰ ਨੰਬਰ ਛੇਵੀਂ, ਉਹਦੇ ਵਿੱਚ ਪੌੜੀ ਨੰਬਰ ਤਿੰਨ ਵਿੱਚ ਇੱਥੇ ਨਿਤਨੇਮ ਬਾਰੇ ਹੋਰ ਪ੍ਰਮਾਣ ਦਿੱਤੇ ਹਨ। ਤੇ ਇਹ ਅੰਮ੍ਰਿਤ ਵੇਲੇ ਉੱਠ ਕੇ ਜਾਏ ਅੰਦਰ ਦਰਿਆ ਨਵੰਦੇ, ਸਹਜ ਸਮਾਧ ਅਗਾਧ ਵਿੱਚ ਇੱਕ ਮਨ ਹੋ ਗੁਰ ਜਾਪ ਚ ਬੰਦੇ। ਪੌੜੀ ਹੈ। ਮੱਥੇ ਟਿੱਕੇ ਲਾਲ ਲਾਏ, ਸਾਧ ਸੰਗਤ ਚੱਲ ਜਾਏ ਬੰਦੇ, ਸ਼ਬਦ ਸੁਰਤ ਲਿਵਲੀਨ ਹੋਏ ਸਤਿਗੁਰ ਬਾਣੀ ਗਾਪ ਸੁਣੰਦੇ, ਭਾਏ ਭਗਤੀ ਭਾਏ ਵਰਤਮਾਨ ਗੁਰ ਸੇਵਾ ਗੁਰਪੁਰਬ ਕਰੰਦੇ। ਆਹ ਹੁਣ ਦੇਖੋ ਦੋ ਪੰਕਤੀਆਂ ਅਗਲੀਆਂ, ਸੰਝੈ ਸੋਦਰ ਗਾਵਣਾ। ਹੁਣ ਸੋਦਰ ਦੀ ਗੱਲ ਇਹਨਾਂ ਨੇ ਪਹਿਲੀ ਵਾਰ ਵਿੱਚ ਕੀਤੀ ਸੀ ਵੀ ਸੋਦਰ ਆਰਤੀ ਗਾਵੀਐ। ਹੁਣ ਇੱਥੇ ਇਹਨਾਂ ਲਿਖਿਆ ਸੋਦਰ ਦੀ ਆਰਤੀ ਕਦੋਂ, ਸੋਦਰ ਕਦੋਂ ਪੜ੍ਹਦੇ ਸਨ, ਕਦੋਂ ਗਾਉਂਦੇ ਸਨ। ਆ ਲਿਖਿਆ ਸੰਝੈ, ਸੰਝੈ ਦਾ ਮਤਲਬ ਸ਼ਾਮ ਨੂੰ, ਸੂਰਜ ਛੁਪਣ ਸਮੇਂ ਸੰਝੇ ਸੋਦਰ ਗਾਵਣਾ, ਮਨ ਮੇਲੀ ਕਰ ਮੇਲ ਮਿਲੰਦੇ। ਹੁਣ ਆਹ ਦੇਖੋ, ਰਾਤੀ ਕੀਰਤਨ ਸੋਹਿਲਾ ਕਰ ਆਰਤੀ ਪ੍ਰਸ਼ਾਦ ਵੰਡੰਦੇ। ਤੇ ਰਾਤ ਸਮੇਂ, ਰਾਤ ਦਾ ਮਤਲਬ ਇੱਥੇ ਜਦੋਂ ਸੌਣ ਦਾ ਸਮਾਂ ਹੁੰਦਾ ਸੀ ਰਾਤ ਨੂੰ, ਤਾਂ ਉਦੋਂ ਸੋਹਿਲੇ ਦੀ ਬਾਣੀ ਦਾ ਜਿਹੜਾ ਪਾਠ ਕੀਤਾ ਜਾਂਦਾ ਸੀ। ਇੱਥੇ ਕੀਰਤਨ ਸ਼ਬਦ ਜਿਹੜਾ ਹੈ, ਇਹ ਹੋ ਸਕਦਾ ਕਿਸੇ ਨੇ ਐਡ ਕੀਤਾ ਹੋਵੇ, ਕੀਰਤ ਸੋਹਲਾ ਤੋਂ ਬਾਅਦ ਕੀਰਤਨ ਸੋਹਲਾ ਬਣਾ ਦਿੱਤਾ ਹੋਵੇ, ਕਿਉਂਕਿ ਗੁਰੂ ਗ੍ਰੰਥ ਸਾਹਿਬ 'ਚ ਬਾਣੀ ਦਾ ਹੈਡਿੰਗ ਜਿਹੜਾ ਆ ਉਹ ਸਿਰਫ ਸੋਹਲਾ ਹੈ, ਕੀਰਤਨ ਸੋਹਲਾ ਨਹੀਂ ਹੈ। ਤੋ ਇਹ ਕੀਰਤਨ ਸੋਹਲਾ ਪ੍ਰਚਲਿਤ ਕੀਤਾ ਗਿਆ ਹੈ, ਅਸਲ 'ਚ ਹੈਡਿੰਗ ਜਿਹੜਾ ਹੈ ਉਹ ਸੋਹਲਾ ਹੈ। ਤੋ ਇੱਥੋਂ ਪਤਾ ਲੱਗਦਾ ਕਿ ਸ਼ਾਮ ਨੂੰ ਸੋਦਰ ਅਤੇ ਰਾਤ ਨੂੰ ਸੋਹਲਾ ਪੜ੍ਹਿਆ ਜਾਂਦਾ ਸੀ, ਸੋਹਿਲੇ ਦੇ ਬਾਣੀ ਸ਼ਬਦ ਪੜ੍ਹੇ ਜਾਂਦੇ ਸਨ। ਤੋ ਇਹ ਸ਼ਬਦ ਕਿਹੜੇ-ਕਿਹੜੇ ਸਨ? ਇਹ ਸਪਸ਼ਟ ਹੈ ਕਿ ਇਹ ਸ਼ਬਦ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਆਪਣੇ ਉਚਾਰਨ ਕੀਤੇ ਸਨ, ਕਿਉਂਕਿ ਉਹਨਾਂ ਤੋਂ ਇਹ ਨਿਤਨੇਮ ਸ਼ੁਰੂ ਹੁੰਦਾ ਤੇ ਉਹਨਾਂ ਦੇ ਇਹ ਆਪਣੀ ਬਾਣੀ ਦਾ ਨਿਤਨੇਮ ਉਹਨਾਂ ਨੇ ਇਹ ਬੰਨ੍ਹਿਆ ਸੀ। ਸੋ ਸੋ ਪਹਿਲਾਂ ਜਪਜੀ, ਉਹ ਤੋਂ ਬਾਅਦ ਸੋ ਦਰ ਦੇ ਵਿੱਚ ਪਹਿਲੇ ਜਿਹੜੇ ਤਿੰਨ ਸ਼ਬਦ ਹੈ ਉਹ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਆਪਣੇ ਸੋ ਦਰ ਦੇ ਵਿੱਚ ਆਉਂਦੇ ਆ, ਮਾਲਾ ਪਹਿਲਾਂ ਲਿਖਿਆ ਹੋਇਆ। ਇਸ ਤਰ੍ਹਾਂ ਹੀ ਜਿਹੜਾ ਸੋਹਿਲਾ ਬਾਣੀ ਹੈ ਇਹਦੇ ਵਿੱਚ ਪਹਿਲੇ ਤਿੰਨ ਸ਼ਬਦ ਜਿਹੜੇ ਆ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਆਉਂਦੇ ਆ। ਤੇ ਸਪਸ਼ਟ ਹੈ, ਉੱਪਰ ਲਿਖੇ ਪ੍ਰਮਾਣਾਂ ਤੋਂ ਪਤਾ ਲੱਗਦਾ ਹੈ ਕਿ ਗੁਰੂ ਨਾਨਕ ਸਾਹਿਬ ਦੇ ਸਮੇਂ ਜਪ, ਸੋਦਰ ਦੇ ਪਹਿਲੇ ਤਿੰਨ ਸ਼ਬਦ ਅਤੇ ਸੋਹਿਲੇ ਦੇ ਪਹਿਲੇ ਤਿੰਨ ਸ਼ਬਦ ਨਿਤਨੇਮ ਵਿੱਚ ਪ੍ਰਚਲਿਤ ਸਨ, ਜੋ ਗੁਰੂ ਜੀ ਦੇ ਆਪਣੇ ਹੀ ਉਚਾਰੇ ਹੋਏ ਸਨ। ਸੋ ਅਗਲਾ ਪ੍ਰਸ਼ਨ ਲੈਂਦੇ ਹਾਂ, ਇਸ ਨਿਤਨੇਮ ਦਾ ਅੰਤਮ ਸਰੂਪ ਕਿਹੜੇ ਗੁਰੂ ਜੀ ਵੱਲੋਂ ਤਿਆਰ ਕੀਤਾ ਗਿਆ? ਇਹਦਾ ਉੱਤਰ ਹੈ ਪਿਆਰਿਓ, ਸ੍ਰੀ ਗੁਰੂ ਨਾਨਕ ਸਾਹਿਬ ਜੀ ਵੱਲੋਂ ਤਿਆਰ ਕੀਤੇ ਨਿਤਨੇਮ ਨੂੰ ਆਧਾਰ ਬਣਾ ਕੇ ਹੀ ਪੰਜਵੇਂ ਗੁਰੂ ਜੀ ਸ੍ਰੀ ਗੁਰੂ ਅਰਜਨ ਸਾਹਿਬ ਜੀ ਵੱਲੋਂ ਇਸ ਵਿੱਚ ਹੋਰ ਸ਼ਬਦ ਜੋੜ ਕੇ ਅੰਤਮ ਸਰੂਪ ਆਦਿ ਬੀੜ ਜਾਂ ਪੋਥੀ ਸਾਹਿਬ, ਜਿਹਨੂੰ ਕਰਤਾਰਪੁਰੀ ਬੀੜ ਵੀ ਕਹਿੰਦੇ, ਵਿੱਚ ਦਰਜ ਕਰਵਾ ਦਿੱਤਾ ਗਿਆ ਸੀ। ਤੋ ਜਿਹੜਾ ਧੰਨ ਗੁਰੂ ਨਾਨਕ ਪਾਤਸ਼ਾਹ ਵਾਲਾ ਨਿਤਨੇਮ ਸੀ ਚੱਲਿਆ ਆ ਰਿਹਾ, ਉਸ ਵਿੱਚ ਹੋਰ ਸ਼ਬਦ ਜੋੜ ਕੇ ਇਸ ਨਿਤਨੇਮ ਦਾ ਅੰਤਮ ਸਰੂਪ ਪੰਜਵੇਂ ਪਾਤਸ਼ਾਹ ਨੇ ਤਿਆਰ ਕੀਤਾ ਸੀ ਅਤੇ ਕਰਤਾਰਪੁਰੀ ਬੀੜ ਵਿੱਚ ਦਰਜ ਹੋ ਗਿਆ ਸੀ, ਜਿਹਨੂੰ ਪੋਥੀ ਸਾਹਿਬ ਉਸ ਵੇਲੇ ਕਿਹਾ ਜਾਂਦਾ ਸੀ। ਅਗਲਾ ਪ੍ਰਸ਼ਨ ਲੈਂਦੇ ਹਾਂ, ਕੀ ਇਹ ਨਿਤਨੇਮ ਦਸਵੇਂ ਗੁਰੂ ਜੀ ਵੱਲੋਂ ਵੀ ਪ੍ਰਵਾਨ ਕੀਤਾ ਗਿਆ ਸੀ? ਉੱਤਰ ਹਾਂ ਵਿੱਚ ਹੈ। ਦਸਵੇਂ ਗੁਰੂ ਜੀ ਨੇ ਨੌਵੇਂ ਗੁਰੂ ਜੀ ਦੀ ਬਾਣੀ ਨੂੰ ਆਦਿ ਬੀੜ ਵਿੱਚ ਦਰਜ ਕਰਵਾਉਣ ਲਈ ਮੁੜ ਤੋਂ ਆਦਿ ਬੀੜ ਲਿਖਵਾਈ ਗਈ ਸੀ, ਜਿਸ ਵਿੱਚ ਉਹਨਾਂ ਨੇ ਆਦਿ ਬੀੜ ਵਾਲੇ ਨਿਤਨੇਮ ਵਿੱਚ ਕੋਈ ਵਾਧਾ ਘਾਟਾ ਨਹੀਂ ਕੀਤਾ, ਜਿਸ ਤੋਂ ਸਪਸ਼ਟ ਹੋਇਆ ਕਿ ਆਦਿ ਬੀੜ ਵਾਲਾ ਨਿਤਨੇਮ ਦਸਵੇਂ ਗੁਰੂ ਜੀ ਵੱਲੋਂ ਪ੍ਰਵਾਨ ਕਰ ਲਿਆ ਗਿਆ ਸੀ। ਇਉਂ ਬਣਾਈ ਦਮਦਮੀ ਬੀੜ ਇਸ ਦਾ ਪ੍ਰਤੱਖ ਪ੍ਰਮਾਣ ਹੈ। ਤੋ ਦਸਵੇਂ ਪਾਤਸ਼ਾਹ ਵੱਲੋਂ ਇਹ ਪ੍ਰਵਾਨ ਕੀਤਾ ਗਿਆ ਨਿਤਨੇਮ ਜੋ ਪੰਜਵੇਂ ਪਾਤਸ਼ਾਹ ਨੇ ਬਣਾਇਆ ਸੀ, ਪੋਥੀ ਸਾਹਿਬ ਵਿੱਚ ਦਰਜ ਕਰਵਾਇਆ ਸੀ, ਤੇ ਦਸਵੇਂ ਪਾਤਸ਼ਾਹ ਜੀ ਨੇ ਇਸ ਨਿਤਨੇਮ ਨੂੰ ਹੀ ਪ੍ਰਵਾਨਗੀ ਦਿੱਤੀ ਸੀ। ਇਸ ਵਿੱਚ ਕੋਈ ਉਹਨਾਂ ਨੇ ਵਾਧਾ ਜਾਂ ਘਾਟਾ ਆਪਣੇ ਤੌਰ ਤੇ ਨਹੀਂ ਕੀਤਾ। ਇਹ ਜੋ ਆਪਾਂ ਦੇਖਦੇ ਹਾਂ ਜਾਪ ਹੈ, ਇਹ ਚੌਪਈ ਹੈ, ਇਹ ਸਵਈਏ ਆ, ਆਹ ਕਈ ਕਈ ਕੁਝ ਹੋਰ ਹੈ, ਇਹ ਦਸਵੇਂ ਪਾਤਸ਼ਾਹ ਵੇਲੇ ਨਹੀਂ ਸੀ, ਕਿਉਂਕਿ ਦਸਵੇਂ ਪਾਤਸ਼ਾਹ ਦਾ ਨਿਤਨੇਮ ਜਿਹੜਾ ਸੀਗਾ ਉਹ ਇਹ ਸੀ ਜੋ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਸੀ, ਇਹ ਸੀ। ਤੇ ਉਹ ਜਿਹੜਾ ਇਹ ਰਚਨਾ ਰਚਨਾਵਾਂ ਜਿਹੜੀਆਂ ਹੈ ਇਹ ਨਿਰਮਲਿਆਂ ਦੀ ਗਾਂਹ ਕਾਰਵਾਈ ਨਾਲ ਅਤੇ ਸਿੱਖੀ ਦੇ ਦੁਸ਼ਮਣਾਂ ਦੇ ਇਕੱਠੇ ਹੋਣ ਨਾਲ ਸ਼੍ਰੋਮਣੀ ਕਮੇਟੀ ਤੇ ਕੋਈ ਇਹ ਦਬਾਅ ਪਾਇਆ ਗਿਆ, ਕੋਈ ਪ੍ਰਭਾਵ ਪਾਇਆ ਗਿਆ, ਜਿਸ ਨਾਲ ਸ਼੍ਰੋਮਣੀ ਕਮੇਟੀ ਰਾਹੀਂ ਇਹ ਨਿਤਨੇਮ ਜਿਹੜਾ ਬਦਲਿਆ ਗਿਆ। ਸੰਨ ਉੱਨੀ ਸੌ ਇਕੱਤੀ ਤੋਂ ਉੱਨੀ ਸੌ ਪੰਤਾਲੀ ਵਿੱਚ ਸਿੱਖ ਰਹਿਤ ਮਰਿਆਦਾ ਵਾਲਾ ਨਿਤਨੇਮ ਬਣਿਆ ਸੀ, ਜਿਹਦੇ ਵਿੱਚ ਇਹ ਵਾਧੇ ਘਾਟੇ ਸ਼੍ਰੋਮਣੀ ਕਮੇਟੀ ਨੇ ਕੀਤੇ ਔਰ ਇਹ ਵਾਧੇ ਘਾਟੇ ਧੰਨ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਨਹੀਂ ਕੀਤੇ ਸਨ, ਪਰ ਸ਼੍ਰੋਮਣੀ ਕਮੇਟੀ ਨੇ ਕਰ ਦਿੱਤੇ। ਇਸ ਤੋਂ ਪਤਾ ਲੱਗਦਾ ਸ਼੍ਰੋਮਣੀ ਕਮੇਟੀ ਜਿਹੜੀ ਹੈ ਇਹ ਗੁਰੂ ਨੂੰ ਵੀ ਕ੍ਰਾਸ ਕਰ ਗਈ, ਇਹ ਗੁਰੂ ਤੋਂ ਵੀ ਟੱਪ ਗਈ, ਗੁਰੂ ਨੂੰ ਪਿੱਛੇ ਛੱਡ ਗਈ। ਸੋ ਅਗਲਾ ਪ੍ਰਸ਼ਨ ਹੈ, ਕੀ ਨਿਤਨੇਮ ਦਸਵੇਂ ਗੁਰੂ ਜੀ ਦੇ ਸਮੇਂ ਵੀ ਪ੍ਰਚਲਿਤ ਸੀ? ਬਿਲਕੁਲ ਉੱਤਰ ਹਾਂ ਵਿੱਚ ਹੈ, ਕਿਉਂਕਿ ਦਸਵੇਂ ਗੁਰੂ ਜੀ ਵੱਲੋਂ ਕੋਈ ਹੋਰ ਨਿਤਨੇਮ ਬਣਾਇਆ ਹੀ ਨਹੀਂ ਗਿਆ ਸੀ, ਨਵਾਂ ਨਿਤਨੇਮ ਕੋਈ ਨਹੀਂ ਬਣਾਇਆ ਗਿਆ ਸੀ। ਤਾਂ ਸਪਸ਼ਟ ਹੈ ਕਿ ਦਸਵੇਂ ਗੁਰੂ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਾਹਰ ਅਤੇ ਅੰਦਰ ਦੀ ਕਿਸੇ ਵੀ ਰਚਨਾ ਨੂੰ ਬਣਾਏ ਹੋਏ ਪਹਿਲਾਂ ਬਣਾਏ ਹੋਏ ਨਿਤਨੇਮ ਵਿੱਚ ਸ਼ਾਮਲ ਕਰਨ ਦੀ ਕੋਈ ਪ੍ਰਵਾਨਗੀ ਨਹੀਂ ਦਿੱਤੀ ਸੀ ਅਤੇ ਨਾ ਹੀ ਉਹਨਾਂ ਨੇ ਆਪ ਬਣਾਏ ਹੋਏ ਨਿਤਨੇਮ ਵਿੱਚ ਕੋਈ ਸ਼ਬਦ ਵਧਾਇਆ ਸੀ ਜਾਂ ਕੋਈ ਘਟਾਇਆ ਸੀ। ਇਹ ਦਸਵੇਂ ਪਾਤਸ਼ਾਹ ਵੱਲੋਂ ਪ੍ਰਵਾਨਿਤ ਸੀ। ਦਸਵੇਂ ਪਾਤਸ਼ਾਹ ਵੱਲੋਂ ਦੇ ਸਮੇਂ ਇਹੀ ਨਿਤਨੇਮ ਪ੍ਰਵਾਨ ਸੀ। ਜੇ ਕੋਈ ਹੋਰ ਬਣਿਆ ਹੁੰਦਾ ਤਾਂ ਉਹ ਪ੍ਰਚਲਿਤ ਹੋਣਾ ਸੀ ਦਸਵੇਂ ਪਾਤਸ਼ਾਹ, ਉਹ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਹੋਣਾ ਸੀ, ਕਿਉਂਕਿ ਦਸਵੇਂ ਪਾਤਸ਼ਾਹ ਤੋਂ ਬਿਨਾਂ ਕੋਈ ਨਿਤਨੇਮ ਹੋਰ ਬਣਾ ਨਹੀਂ ਸਕਦਾ ਸੀ। ਜੇ ਕੋਈ ਜੇ ਕਿਸੇ ਨੇ ਕੋਈ ਬਦਲਣਾ ਹੁੰਦਾ ਤੇ ਦਸਵੇਂ ਪਾਤਸ਼ਾਹ ਨੇ ਬਦਲਣਾ ਸੀ ਅਤੇ ਉਹ ਦਮਦਮੀ ਬੀੜ 'ਚ ਦਰਜ ਹੋਣਾ ਸੀ, ਤੇ ਦਮਦਮੀ ਬੀੜ ਵਿੱਚ ਕੋਈ ਹੋਰ ਨਿਤਨੇਮ ਹੈ ਹੀ ਨਹੀਂ, ਉਹੀ ਹੈ ਜੋ ਧੰਨ ਗੁਰੂ ਪੰਜਵੇਂ ਪਾਤਸ਼ਾਹ ਜੀ ਨੇ ਬਣਾਇਆ ਸੀ। ਅਗਲਾ ਪ੍ਰਸ਼ਨ ਲੈਂਦੇ ਹਾਂ, ਇਹ ਨਿਤਨੇਮ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕਿਹੜੇ ਪੰਨਿਆਂ ਉੱਤੇ ਦਰਜ ਹੈ? ਜਿਹੜਾ ਗੁਰੂ ਬਖਸ਼ਿਆ ਨਿਤਨੇਮ ਹੈ, ਇਹਦਾ ਉੱਤਰ ਹੈ ਛਾਪੇ ਦੀ ਬੀੜ ਦੇ ਪਹਿਲੇ ਤੇਰਾਂ ਪੰਨਿਆਂ ਉੱਤੇ ਦਰਜ ਹੈ। ਅਗਲਾ ਪ੍ਰਸ਼ਨ ਹੈ, ਪਹਿਲੇ ਤੇਰਾਂ ਪੰਨਿਆਂ ਵਾਲੀ ਜਿਹੜੀ ਬਾਣੀ ਹੈ ਉਹ ਨਿਤਨੇਮ ਹੀ ਕਿਉਂ ਹੈ? ਇਹ ਬਹੁਤ ਸਾਰੇ ਲੋਕ ਪ੍ਰਸ਼ਨ ਕਰਦੇ ਹਨ, ਇਹ ਨਿਤਨੇਮ ਕਿਉਂ ਹੈ? ਲਓ, ਪਹਿਲਾ ਪ੍ਰਮਾਣ ਇਹਦਾ ਇਹ ਹੈ ਕਿ ਭਾਈ ਗੁਰਦਾਸ ਜੀ ਵਾਰਾਂ ਆਪਾਂ ਉੱਪਰ ਪੜ੍ਹ ਕੇ ਆਏ, ਉਹਦੇ ਵਿੱਚ ਪ੍ਰਮਾਣ ਪੜ੍ਹ ਕੇ ਆਏ ਹਾਂ, ਉਹਨਾਂ ਵਿੱਚ ਜਪ, ਸੋਦਰ ਤੇ ਸੋਹਲਾ ਇਹ ਬਾਣੀਆਂ ਦੇ ਨਿਤਨੇਮ ਵਜੋਂ ਪੜ੍ਹੇ ਜਾਣ ਦਾ ਉਹਨਾਂ ਨੇ ਜ਼ਿਕਰ ਕੀਤਾ ਹੈ। ਇਹ ਸਭ ਤੋਂ ਪਹਿਲਾ ਤੇ ਤਕੜਾ ਪ੍ਰਤੱਖ ਪ੍ਰਮਾਣ ਹੈ ਕਿ ਇਹ ਨਿਤਨੇਮ ਹੈ। ਪਹਿਲੇ ਤੇਰਾਂ ਪੰਨੇ ਦੀਆਂ ਜਿਹੜੀਆਂ ਬਾਣੀਆਂ ਉਹ ਨਿਤਨੇਮ ਹੈ। ਇਹਦਾ ਭਾਈ ਗੁਰਦਾਸ ਜੀ ਦੀ ਤੋਂ ਬਿਨਾਂ ਹੋਰ ਕੋਈ ਕੋਈ ਪ੍ਰਮਾਣ, ਅਸਲੀ ਪ੍ਰਮਾਣ ਨਹੀਂ ਦੇ ਸਕਦਾ ਸੀ। ਤੇ ਭਾਈ ਗੁਰਦਾਸ ਜੀ ਨੇ ਆਪਣੀਆਂ ਦੋ ਵਾਰਾਂ ਵਿੱਚ ਇਹ ਸਾਨੂੰ ਦੱਸਿਆ ਕਿ ਇਹ ਜਿਹੜੀਆਂ ਪਹਿਲੇ ਤੇਰਾਂ ਪੰਨਿਆਂ ਵਾਲੀਆਂ ਬਾਣੀਆਂ ਇਹ ਨਿਤਨੇਮ ਵਿੱਚੋਂ ਪੜ੍ਹੀਆਂ ਜਾਂਦੀਆਂ ਸਨ। ਇਹ ਪਹਿਲਾ ਪ੍ਰਮਾਣ। ਦੂਜਾ ਪ੍ਰਮਾਣ, ਪਹਿਲੇ ਤੇਰਾਂ ਪੰਨਿਆਂ ਦੀ ਬਣਤਰ ਪੰਜਵੇਂ ਗੁਰੂ ਜੀ ਵੱਲੋਂ ਬਾਕੀ ਦਰਜ ਬਾਣੀ ਨਾਲ ਮਿਲਦੀ ਨਹੀਂ। ਇਹ ਦੂਜਾ ਪ੍ਰਮਾਣ ਹੈ ਕਿ ਜੋ ਪਹਿਲੇ ਤੇਰਾਂ ਪੰਨਿਆਂ ਦੀ ਬਣਤਰ ਹੈ, ਇਹ ਧਿਆਨ ਨਾਲ ਪਹਿਲੇ ਤੇਰਾਂ ਪੰਨੇ ਪੜ੍ਹੋ, ਉਸ ਤੋਂ ਬਾਅਦ ਚੌਦਾਂ ਪੰਨਾ ਪੜ੍ਹੋ ਤੇ ਸਪਸ਼ਟ ਹੋ ਜਾਂਦਾ ਕਿ ਤੇਰਾਂ ਪੰਨਿਆਂ ਵਾਲੀ ਬਣਤਰ ਜਿਹੜੀ ਹੈ ਇਹ ਬਿਲਕੁਲ ਅਲੱਗ ਹੈ।
ਅਗਲਾ ਪ੍ਰਮਾਣ ਲੈਂਦੇ ਹਾਂ, ਚੌਦਾਂ ਪੰਨੇ ਤੋਂ ਅੱਗੇ ਲਿਖੀ ਬਾਣੀ ਜਿਹੜੀ ਹੈ ਉਹ ਰਾਗ ਜੈ ਜੈਵੰਤੀ ਤੱਕ ਰਾਗਾਂ ਅਨੁਸਾਰ ਲਿਖੀ ਹੋਈ ਹੈ। ਸ਼ੁਰੂ ਕੀਤਾ ਇੱਕ ਰਾਗ ਪੂਰਾ ਲਿਖੇ ਜਾਣ ਤੋਂ ਬਾਅਦ ਹੀ ਦੂਜੇ ਰਾਗ ਦੀ ਬਾਣੀ ਲਿਖੀ ਗਈ ਹੈ ਅਤੇ ਇਹ ਨਿਯਮ ਰਾਗਾਂ ਦੇ ਅੰਤ ਤੱਕ ਨਿਭਾਇਆ ਗਿਆ ਹੈ। ਇਹ ਚੌਦਾਂ ਪੰਨੇ ਤੋਂ ਇਹ ਨਿਯਮ ਚੱਲਦਾ। ਪਹਿਲੇ ਤੇਰਾਂ ਪੰਨਿਆਂ ਦੀ ਬਾਣੀ ਵਿੱਚ ਕਈ ਰਾਗ ਵਰਤੇ ਗਏ ਹਨ ਅਤੇ ਇਹ ਬਾਣੀ ਰਾਗਾਂ ਦੇ ਕ੍ਰਮ ਅਨੁਸਾਰ ਨਹੀਂ ਹੈ, ਜਿਵੇਂ ਚੌਦਾਂ ਪੰਨੇ ਤੋਂ ਸ਼ੁਰੂ ਹੁੰਦੀ ਹੈ। ਵਰਤੇ ਗਏ ਰਾਗਾਂ ਵਿੱਚ ਆਸਾ ਰਾਗ ਹੈ, ਗੂਜਰੀ ਹੈ, ਗੌੜੀ ਦੀਪਕੀ ਹੈ, ਧਨਾਸ਼ਰੀ ਹੈ, ਗੌੜੀ ਪੂਰਬੀ, ਇਹ ਰਾਗ ਸ਼ਾਮਲ ਹਨ ਜਿਹੜੇ ਕਿ ਪਹਿਲੇ ਤੇਰਾਂ ਪੰਨਿਆਂ ਉੱਤੇ ਬਾਣੀ ਲਿਖੀ ਹੋਈ ਹੈ। ਉਹਨਾਂ ਵਿੱਚ ਇਹ ਵੱਖ-ਵੱਖ ਰਾਗ ਸ਼ਾਮਲ ਹਨ। ਜਦੋਂ ਕਿ ਚੌਦਾਂ ਪੰਨੇ ਤੋਂ ਜਿਹੜੀ ਬਾਣੀ ਸ਼ੁਰੂ ਹੁੰਦੀ ਹੈ ਉਹ ਰਾਗਾਂ ਅਨੁਸਾਰ ਸ਼ੁਰੂ ਹੁੰਦੀ ਹੈ। ਜੇ ਸ਼੍ਰੀ ਰਾਗ ਸ਼ੁਰੂ ਹੁੰਦਾ ਹੈ ਤਾਂ ਉਹ ਸ਼੍ਰੀ ਰਾਗ ਦੇ ਸ਼ਬਦ ਸਾਰੇ ਜਿੰਨਾ ਚਿਰ ਸਮਾਪਤ ਨਹੀਂ ਹੁੰਦੇ ਓਨਾ ਚਿਰ ਕੋਈ ਹੋਰ ਰਾਗ ਵਿੱਚ ਨਹੀਂ ਆਉਂਦਾ। ਤੋ ਇੱਥੇ ਰਾਗ ਵੱਖ-ਵੱਖ ਜਿਹੜੇ ਆ ਉਹ ਆ ਰਹੇ ਹਨ। ਤੇਰਾਂ ਪੰਨਿਆਂ ਦੀ ਬਾਣੀ ਵਿੱਚ ਬਣਤਰ ਇਹਨਾਂ ਦੀ ਵੱਖ ਹੈ। ਸੋ ਇਹਦਾ ਮਤਲਬ ਇਹ ਹੈ ਕਿ ਅਜਿਹੀ ਬਣਤਰ ਸ਼੍ਰੀ ਰਾਗ ਤੋਂ ਜੈਜੈਵੰਤੀ ਤੱਕ ਲਿਖੀ ਬਾਣੀ ਵਿੱਚ ਕਿਤੇ ਵੀ ਨਹੀਂ ਮਿਲਦੀ, ਜਿਹੜੀ ਬਣਤਰ ਪਹਿਲੇ ਤੇਰਾਂ ਪੰਨਿਆਂ ਦੇ ਉੱਤੇ ਹੈ। ਤੋ ਪ੍ਰਮਾਣ ਚੌਥਾ, ਪਹਿਲੇ ਤੇਰਾਂ ਪੰਨਿਆਂ ਵਾਲੀ ਬਾਣੀ ਦੇ ਸ਼ਬਦ ਜਪ ਬਾਣੀ ਤੋਂ ਬਿਨਾਂ ਤੇਰਾਂ ਪੰਨਿਆਂ ਤੋਂ ਬਾਅਦ ਦੀ ਬਾਣੀ ਵਿੱਚ ਵੀ ਦਰਜ ਹਨ। ਇਹ ਅਗਲਾ ਚੌਥਾ ਪ੍ਰਮਾਣ ਹੈ ਕਿ ਤੇਰਾਂ ਪੰਨਿਆਂ ਵਾਲੀ ਜਿਹੜੀ ਬਾਣੀ ਹੈ ਇਹ ਕੋਈ ਨਵੇਂ ਸ਼ਬਦ ਨਹੀਂ, ਇਹ ਸ਼ਬਦ ਉਹੀ ਹਨ ਜਿਹੜੇ ਤੇਰਾਂ ਪੰਨਿਆਂ ਤੋਂ ਬਾਅਦ ਵਾਲੀ ਬਾਣੀ ਹੈ ਉੱਥੇ ਲਿਖੇ ਪਏ ਹਨ। ਉਹਨਾਂ ਵਿੱਚੋਂ ਹੀ ਇਹ ਸ਼ਬਦ ਜਿਹੜੇ ਚੋਣ ਕਰਕੇ ਇਹ ਨਿਤਨੇਮ ਵਿੱਚ ਪਾਏ ਗਏ ਹਨ। ਪ੍ਰਮਾਣ ਨੰਬਰ ਪੰਜ, ਸ਼੍ਰੋਮਣੀ ਕਮੇਟੀ ਵੱਲੋਂ ਸਿੱਖ ਰਹਿਤ ਮਰਿਆਦਾ ਵਿੱਚ ਦਰਜ ਕੀਤੇ ਮਨਮਤ ਦੇ ਨਿਤਨੇਮ ਦਾ ਆਧਾਰ ਸ਼੍ਰੋਮਣੀ ਕਮੇਟੀ ਨੇ ਇਹ ਪਹਿਲੇ ਤੇਰਾਂ ਪੰਨਿਆਂ ਦੀ ਬਾਣੀ ਨੂੰ ਰੱਖਿਆ ਆ। ਜਿਹੜਾ ਨਿਤਨੇਮ ਵਿਗਾੜਿਆ ਇਹਨਾਂ ਨੇ, ਸ਼੍ਰੋਮਣੀ ਕਮੇਟੀ ਨੇ ਉੱਨੀ ਸੌ ਇਕੱਤੀ ਵਿੱਚ ਜਦੋਂ ਬਣਾਉਣਾ ਸ਼ੁਰੂ ਕੀਤਾ ਨਿਤਨੇਮ, ਸਿੱਖ ਰਹਿਤ ਮਰਿਆਦਾ ਦਾ ਖਰੜਾ ਬਣਾਉਣਾ ਸ਼ੁਰੂ ਕੀਤਾ, ਉਹਦੇ ਵਿੱਚ ਨਿਤਨੇਮ ਵੀ ਬਣਾਇਆ ਗਿਆ। ਤਾਂ ਉਹ ਜਿਹੜਾ ਨਿਤਨੇਮ ਬਣਾਇਆ ਗਿਆ ਸ਼੍ਰੋਮਣੀ ਕਮੇਟੀ ਵੱਲੋਂ, ਉਹਦਾ ਆਧਾਰ ਜਿਹੜਾ ਬੇਸ ਆ ਇਹ ਪਹਿਲੇ ਤੇਰਾਂ ਪੰਨਿਆਂ ਦੀ ਬਾਣੀ ਨੂੰ ਰੱਖਿਆ ਗਿਆ। ਇਹਦਾ ਮਤਲਬ ਇਹ ਹੋਇਆ ਕਿ ਪਹਿਲੇ ਤੇਰਾਂ ਪੰਨੇ ਜਿਹੜੇ ਆ ਇਹ ਨਿਤਨੇਮ ਹੀ ਹੈ, ਕਿਉਂਕਿ ਸ਼੍ਰੋਮਣੀ ਕਮੇਟੀ ਨੇ ਵੀ ਜਿਹੜਾ ਆਪਣਾ ਨਿਤਨੇਮ ਬਣਾਇਆ ਉਹਨਾਂ ਨੇ ਇਸੇ ਆਧਾਰ ਨੂੰ ਮੁੱਖ ਰੱਖ ਕੇ ਇਹਦੇ ਵਿੱਚ ਹੀ ਵਾਧੇ ਉਹਨਾਂ ਨੇ ਕੀਤੇ ਆ। ਇਹ ਪੰਜਵਾਂ ਪ੍ਰਮਾਣ ਹੈ। ਅੱਗੇ ਪ੍ਰੋਫੈਸਰ ਸਾਹਿਬ ਸਿੰਘ ਦਾ ਪ੍ਰਤੀਕਰਮ ਦੇਖਦੇ ਹਾਂ। ਪ੍ਰੋਫੈਸਰ ਸਾਹਿਬ ਸਿੰਘ ਬੜੇ ਉੱਚ ਕੋਟੀ ਦੇ ਸਿੱਖ ਹੋਰ ਨਹੀਂ ਪੜ੍ਹੇ ਆ, ਉੱਚ ਕੋਟੀ ਦੇ ਵਿਆਖਿਆਕਾਰ ਬਾਣੀ ਦੇ, ਗੁਰਬਾਣੀ ਦਾ ਟੀਕਾ ਇਹਨਾਂ ਨੇ ਸੰਪੂਰਨ ਕੀਤਾ ਹੈ, ਜਿਹਦਾ ਨਾਮ ਗੁਰੂ ਗ੍ਰੰਥ ਸਾਹਿਬ ਦਰਪਣ ਹੈ, ਦਸ ਪੋਥੀਆਂ ਵਿੱਚ।
ਤੇ ਪਿਆਰਿਓ, ਉਹਨਾਂ ਨੇ ਇਸ ਬਾਣੀ ਬਾਰੇ ਕੀ ਕਿਹਾ, ਜਿਨ੍ਹਾਂ ਨੇ ਇਕੱਲਾ ਇਕੱਲਾ ਸ਼ਬਦ, ਇਕੱਲਾ ਇਕੱਲੀ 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 ਪੰਕਤੀ, ਇਕੱਲਾ ਇਕੱਲਾ ਸ਼ਬਦ ਜੋੜ ਆਪਣੀਆਂ ਅੱਖਾਂ ਵਿੱਚੋਂ ਕੱਢਿਆ ਅਰਥ ਕਰਨ ਵੇਲੇ, ਤਾਂ ਉਹ ਇਸ ਤੇਰਾਂ ਪੰਨਿਆਂ ਦੇ ਬਾਰੇ ਕੀ ਲਿਖਦੇ ਹਨ, ਆਓ ਉਹਨਾਂ ਦਾ ਵਿਚਾਰ ਵੀ ਦੇਖਦੇ ਹਾਂ। ਉਹ ਲਿਖਦੇ ਹਨ ਗੁਰਬਾਣੀ ਦੇ ਇਹ ਇਹ ਜਿਹੜਾ ਲਿਖਿਆ ਇਹਨਾਂ ਨੇ, ਤੁਸੀਂ ਪਹਿਲੀ ਪੋਥੀ ਖੋਲ੍ਹੋ, ਜਿਹੜਾ ਗੁਰੂ ਗ੍ਰੰਥ ਸਾਹਿਬ ਦਰਪਣ ਦੀ ਪਹਿਲੀ ਪੋਥੀ ਹੈ, ਉਹਦੇ ਸ਼ੁਰੂ ਵਿੱਚ ਜਦੋਂ ਇਹ ਭੂਮਿਕਾ ਵਗੈਰਾ ਲਿਖਦੇ ਹਨ, ਉਹਦੇ ਵਿੱਚ ਇਹ ਸਾਰੇ ਗੁਰੂ ਗ੍ਰੰਥ ਸਾਹਿਬ ਦੇ ਬਾਰੇ ਇਹਨਾਂ ਨੇ ਸਭ ਤੋਂ ਪਹਿਲਾਂ ਲਿਖਿਆ ਵਿੱਚ ਕੀ ਕੀ ਹੈ, ਕਿੱਥੇ ਕਿੱਥੇ ਹੈ। ਉਹਦੇ ਵਿੱਚ ਲਿਖਿਆ ਕਿ ਗੁਰਬਾਣੀ ਦੇ, ਇਹ ਲਿਖਦੇ ਹਨ, ਗੁਰਬਾਣੀ ਦੇ ਇਸ ਪ੍ਰਸਿੱਧ ਟੀਕਾਕਾਰ ਨੇ ਕੀ ਲਿਖਿਆ, ਪਹਿਲੇ ਤੇਰਾਂ ਪੰਨਿਆਂ ਦੀ ਬਾਣੀ ਨੂੰ ਨਿਤਨੇਮ ਹੀ ਲਿਖਿਆ ਤੇ ਲਿਖਦੇ ਹਨ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਦਰਲੀ ਬਣਤਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸ਼ੁਰੂ ਵਿੱਚ ਸਭ ਤੋਂ ਪਹਿਲਾਂ, ਜਾਣੀ ਇਹਨੇ ਇਹਨੇ ਹੈਡਿੰਗ ਬਣਾਇਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਦਰਲੀ ਬਣਤਰ। ਅੰਦਰਲੀ ਬਣਤਰ ਦੇ ਵਿੱਚ ਇਹ ਕੀ ਲਿਖਦੇ ਹਨ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ੁਰੂ ਵਿੱਚ ਸਭ ਤੋਂ ਪਹਿਲਾਂ ਮੂਲ ਮੰਤਰ ਹੈ, ਜਿਹਨੂੰ ਅੱਜ ਕੱਲ੍ਹ ਮੰਗਲਾਚਰਨ ਵੀ ਕਿਹਾ ਜਾਂਦਾ, ਜੋ ਗੁਰਪ੍ਰਸਾਦ ਤੇ ਮੁੱਕ ਜਾਂਦਾ ਹੈ। ਇਸ ਤੋਂ ਅਗਾਂਹ ਸਭ ਤੋਂ ਪਹਿਲੀ ਬਾਣੀ ਜਪ ਹੈ, ਜੋ ਗੁਰੂ ਨਾਨਕ ਪਾਤਸ਼ਾਹ ਜੀ ਦੀ ਉਚਾਰੀ ਹੋਈ ਹੈ। ਇਸ ਵਿੱਚ ਅਠੱਤੀ ਪੌੜੀਆਂ ਹਨ, ਦੋ ਸ਼ਲੋਕ ਵੀ ਹਨ, ਇੱਕ ਸ਼ੁਰੂ ਵਿੱਚ ਤੇ ਇੱਕ ਅਖੀਰ ਵਿੱਚ ਹੈ। ਇਸ ਬਾਣੀ ਦਾ ਸਵੇਰੇ ਪਾਠ ਕਰਨ ਦੀ ਹਦਾਇਤ ਹੈ। ਆ ਲਿਖਿਆ, ਸਪਸ਼ਟ ਲਿਖਿਆ ਹੈ। ਇਹਨਾਂ ਨੇ ਕਿਉਂ ਲਿਖਿਆ? ਕਿਉਂਕਿ ਭਾਈ ਗੁਰਦਾਸ ਜੀ ਨੇ ਆਪਣੀ ਵਾਰਾਂ ਵਿੱਚ ਇਹਦਾ ਸਬੂਤ ਜਿਹੜਾ ਉਹ ਲਿਖਿਆ ਹੈ, ਇਹਨਾਂ ਨੇ ਉੱਥੋਂ ਇਹ ਦਰਜ ਕੀਤਾ। ਇਸ ਤੋਂ ਅਗਲੀ ਬਾਣੀ ਦੇ ਦੋ ਹਿੱਸੇ ਹਨ, ਲਿਖਦੇ ਹਨ, ਇੱਕ ਸੋ ਦਰ ਹੈ ਅਤੇ ਇੱਕ ਸੋ ਪੁਰਖ ਹੈ। ਸੋ ਦਰ ਵਿੱਚ ਪੰਜ ਸ਼ਬਦ ਹਨ ਅਤੇ ਸੋ ਪੁਰਖ ਵਿੱਚ ਚਾਰ ਸ਼ਬਦ ਹਨ। ਇਹ ਬਾਣੀ ਸ਼ਾਮ ਵੇਲੇ ਪੜ੍ਹੀ ਦੀ ਆ, ਲਿਖਿਆ ਇਹ ਬਾਣੀ ਸ਼ਾਮ ਵੇਲੇ ਪੜ੍ਹੀ ਦੀ ਹੈ। ਇਸ ਨੂੰ ਅੱਜ ਕੱਲ੍ਹ ਰਹਿਰਾਸ ਵੀ ਆਖਿਆ ਜਾਂਦਾ ਹੈ। ਭਾਵੇਂ ਗੁਰੂ ਗ੍ਰੰਥ ਸਾਹਿਬ ਵਿੱਚ ਇਹ ਰਹਿਰਾਸ ਨਹੀਂ ਲਿਖਿਆ ਇਸ ਬਾਣੀ ਦਾ ਨਾਂ, ਪਰ ਲੋਕਾਂ ਵਿੱਚ ਇਹ ਪ੍ਰਚਲਿਤ ਹੋ ਚੁੱਕਾ, ਇਹਨੂੰ ਰਹਿਰਾਸ ਕਿਹਾ ਜਾਂਦਾ। ਇਹਦੇ ਵਿੱਚ ਨੌ ਸ਼ਬਦ ਹਨ। ਇਸ ਤੋਂ ਲਿਖਦੇ ਨੇ ਅੱਗੇ, ਇਸ ਤੋਂ ਅੱਗੇ ਸੋਹਿਲਾ ਹੈ, ਇਸ ਵਿੱਚ ਪੰਜ ਸ਼ਬਦ ਹਨ। ਰਾਤ ਨੂੰ ਸੌਣ ਸਮੇਂ ਇਸ ਦਾ ਪਾਠ ਕਰਨ ਦੀ ਹਦਾਇਤ ਹੈ। ਅਗਾਂਹ ਬਾਣੀ ਰਾਗਾਂ ਅਨੁਸਾਰ ਦਰਜ ਹੈ। ਇਹ ਪਹਿਲੇ ਤੇਰਾਂ ਪੰਨਿਆਂ ਵਾਲੇ ਬਾਰੇ ਪ੍ਰੋਫੈਸਰ ਸਾਹਿਬ ਸਿੰਘ ਦਾ ਇੱਥੇ ਜੋ ਵਿਚਾਰ ਹੈ, ਇਹ ਵੀ ਇਹ ਸਾਬਤ ਕਰਦਾ ਕਿ ਪਹਿਲੇ ਤੇਰਾਂ ਪੰਨੇ ਜਿਹੜੇ ਇਹ ਸਿੱਖ ਦਾ ਸਿੱਖ ਲਈ ਬਣਾਇਆ ਗਿਆ ਨਿਤਨੇਮ ਹੈ। ਇਸੇ ਹੀ ਨਿਤਨੇਮ ਨੂੰ ਗੁਰੂ ਬਖਸ਼ਿਆ ਨਿਤਨੇਮ ਕਿਹਾ ਜਾਂਦਾ ਹੈ। ਤੋ ਪਿਆਰਿਓ, ਇਹ ਸੀ ਅੱਜ ਦੀ ਵਿਚਾਰ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਜਿਹੜਾ ਗੁਰੂ ਬਖਸ਼ਿਆ ਨਿਤਨੇਮ ਕਿੱਥੇ ਹੈ, ਕਿਹੜੇ ਪੰਨਿਆਂ ਤੇ ਤੇ ਕਿਉਂ ਨਿਤਨੇਮ ਹੈ, ਇਹ ਮੈਂ ਵਿਚਾਰ ਕੀਤੀ ਹੈ। ਆਓ ਫਤਿਹ ਸਾਂਝ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।